ਜਮਾਤ ਅੱਠਵੀਂ, ਪ੍ਰਸ਼ਨ ਸੈਂਤੀ, ਚੱਕਰ ਖਿੱਚੋ ਜੋ A B ਰੇਖਾ ਨੂੰ ਛੂਹੇ ਅਤੇ ਇੱਕ ਹੋਰ ਚੱਕਰ C ਨੂੰ ਬਿੰਦੂ D ਤੇ ਛੂਹੇ। A B line ਲੈ ਲਈ। ਹੁਣ ਆਪਾਂ ਇੱਕ ਬਿੰਦੂ ਲੈ ਲਓ। ਬਿੰਦੂ ਲੈ ਕੇ ਇਸ ਬਿੰਦੂ ਤੇ ਪ੍ਰਕਾਰ ਰੱਖੋ, ਪ੍ਰਕਾਰ ਰੱਖ ਕੇ ਚੱਕਰ ਲਾ ਲਓ। ਇਹ ਬਿੰਦੂ ਆ ਗਿਆ ਆਪਣੇ ਕੋਲੇ C। ਠੀਕ ਹੈ, ਇੱਕ ਬਿੰਦੂ ਦਿੱਤਾ ਹੋਇਆ ਆਪਾਂ ਨੂੰ ਚੱਕਰ ਦੇ ਉੱਪਰ D। ਆਪਾਂ ਇੱਥੇ ਇੱਕ D ਲੈ ਲਈਏ। ਆ ਬਿੰਦੂ ਲੈ ਲਿਆ ਆਪਾਂ D। ਹੁਣ ਤੁਸੀਂ ਐਂ ਕਰੋ, C ਤੇ D ਨੂੰ ਆਪਸ ਵਿੱਚ ਮਿਲਾ ਦਿਓ। ਅੱਗੇ ਵਧਾ ਦਿਓ। ਠੀਕ ਹੈ, ਹੁਣ ਤੁਸੀਂ D ਬਿੰਦੂ ਤੇ D ਰੱਖੋ, D ਬਿੰਦੂ ਤੇ D ਰੱਖੋ। ਇੱਥੇ ਤੁਸੀਂ ਨੱਬੇ ਡਿਗਰੀ ਦਾ ਕੋਣ ਬਣਾਓ। ਇਹ ਬਿੰਦੂ ਆ ਗਿਆ ਸਾਡੇ ਕੋਲੇ F। ਹੁਣ ਤੁਸੀਂ F ਦੀ ਪ੍ਰਕਾਰ ਖੋਲੋ, D ਜਿੰਨੀ ਪ੍ਰਕਾਰ ਖੋਲੋ, D ਜਿੰਨੀ। F ਤੇ ਪ੍ਰਕਾਰ ਰੱਖੋ, D ਜਿੰਨੀ ਪ੍ਰਕਾਰ ਖੋਲੋ, ਚਾਪ ਲਾ ਦਿਓ। ਹੁਣ ਸਾਡੇ ਕੋਲ ਇਹ ਬਿੰਦੂ ਆ ਗਿਆ G। ਹੁਣ ਇੱਥੇ ਫੇਰ D ਰੱਖੋ। ਕਿਹੜੇ ਬਿੰਦੂ ਤੇ? G ਬਿੰਦੂ ਤੇ। ਨੱਬੇ ਦਾ ਕੋਣ ਬਣਾ ਦਿਓ। ਇਹ ਬਿੰਦੂ E ਦੇ ਉੱਤੇ ਮਿਲ ਗਿਆ। ਆ ਬਿੰਦੂ E ਆ ਗਿਆ। ਠੀਕ ਹੈ, ਹੁਣ ਪਹਿਲਾਂ ਚੈੱਕ ਕਰ ਲਿਓ ਵੀ ਜਿਹੜਾ ਈ ਜੀ ਏ ਡੀ ਬਰਾਬਰ ਦੂਰੀ ਤੇ ਹੈਗੇ ਆ। ਜੇ ਤਾਂ ਉੱਨੀ ਇੱਕੀ ਦਾ ਫਰਕ ਪੈਂਦਾ ਤਾਂ ਉਹਨੂੰ ਸੈੱਟ ਕਰ ਲਓ, ਠੀਕ ਹੈ ਨਾ? ਪਹਿਲਾਂ ਚੈੱਕ ਕਰ ਲਈਦਾ, ਚੱਕਰ ਮਾਰਨ ਤੋਂ ਪਹਿਲਾਂ ਨਾ ਚੈੱਕ ਕਰ ਲਈਦਾ, ਕਿਉਂਕਿ ਕਈ ਵਾਰੀ ਸਾਡੀ ਪ੍ਰਕਾਰ ਰੱਖਣ ਦੇ ਵਿੱਚ ਸਾਨੂੰ ਮਾੜਾ ਉੱਨੀ ਇੱਕੀ ਦਾ ਫਰਕ ਹੋ ਜਾਂਦਾ, ਤੇ ਉਹ ਜਦੋਂ ਪਹਿਲਾਂ ਹੀ ਚੈੱਕ ਕਰ ਲਾਂਗੇ ਨਾ, ਫਿਰ ਸਾਡਾ ਸਵਾਲ ਠੀਕ ਹੋ ਜਾਂਦਾ। ਆ ਦੇਖੋ, ਹੁਣ ਇਸ ਇੱਥੋਂ ਜੀ ਬਿੰਦੂ ਨੂੰ ਵੀ ਸਪਰਸ਼ ਕਰ ਰਿਹਾ, ਇੱਥੋਂ ਡੀ ਬਿੰਦੂ ਨੂੰ ਵੀ ਸਪਰਸ਼ ਕਰ ਰਿਹਾ, ਠੀਕ ਆ? ਹੁਣ ਚੱਕਰ ਲਾ ਦਿਓ। ਪ੍ਰਕਾਰ ਫੜਨੀ ਹੈ, ਪੈਨਸਲ ਨਹੀਂ ਫੜਨੀ। ਠੀਕ ਆ? ਹੁਣ ਇਹ ਸਾਡੇ ਕੋਲੇ ਰਕਮ ਕੀ ਆ? ਇੱਕ ਚੱਕਰ ਖਿੱਚਣਾ। ਆਹ ਚੱਕਰ ਖਿੱਚਿਆ ਜਿਹੜਾ ਏ ਬੀ ਰੇਖਾ ਨੂੰ ਛੂਹੇ, ਇੱਥੇ ਛੂਹ ਰਿਹਾ। ਇੱਕ ਹੋਰ ਚੱਕਰ ਸੀ, ਆਹ ਚੱਕਰ ਸੀ ਆ, ਉਹਨੂੰ ਬਿੰਦੂ ਡੀ ਤੇ ਛੂਹੇ। ਤਰੀਕਾ ਆਪਾਂ ਕਿਵੇਂ ਕੀਤਾ? ਏ ਬੀ ਲਾਈਨ ਲੈ ਲਈ, ਬਾਹਰ ਇੱਕ ਚੱਕਰ ਲੈ ਲਿਆ, ਉਹਦੇ ਤੇ ਬਿੰਦੂ ਡੀ ਲੈ ਲਿਆ, ਸੀ ਤੇ ਡੀ ਨੂੰ ਆਪਸ ਵਿੱਚ ਮਿਲਾ ਦਿੱਤਾ, ਠੀਕ ਹੈ? ਸੀ ਤੇ ਡੀ ਨੂੰ ਆਪਸ ਵਿੱਚ ਮਿਲਾ ਦਿੱਤਾ। ਡੀ ਤੇ ਨੱਬੇ ਦਾ ਕੋਣ ਬਣਾ ਲਿਆ। ਆ ਇੱਥੇ ਅਸੀਂ ਨੱਬੇ ਡਿਗਰੀ ਦਾ ਕੋਣ ਬਣਾਇਆ। ਇਹ ਐਫ ਬਿੰਦੂ ਆ ਗਿਆ। ਐਫ ਤੇ ਪ੍ਰਕਾਰ ਰੱਖੋ, ਡੀ ਜਿੰਨੀ ਪ੍ਰਕਾਰ ਖੁੱਲ ਕੇ ਚਾਪ ਲਾ ਦਿਓ। ਫਿਰ ਉਸ ਤੋਂ ਬਾਅਦ ਜੀ ਤੇ ਵੀ ਨੱਬੇ ਦਾ ਕੋਣ ਬਣਾ ਦਿਓ, ਤੇ ਆਪਸ ਵਿੱਚ ਇਹ ਕਿੱਥੇ ਮਿਲਦੇ ਆ? ਈ ਬਿੰਦੂ ਤੇ। ਈ ਤੇ ਪ੍ਰਕਾਰ ਰੱਖੋ, ਚੱਕਰ ਲਾ ਦਿਓ।